ਦੋਹਰਾ। ਜਬ ਨਿਸੁੰਭ ਰਨ ਮਾਰਿਓ ਦੇਵੀ ਇਹ ਪ੍ਰਕਾਰ। ਜਦੋਂ ਇਸ ਤਰ੍ਹਾਂ ਦੇਵੀ ਨੇ ਨਿਸ਼ੁੰਭ ਦੈਂਤ ਨੂੰ ਮਾਰ ਦਿੱਤਾ। ਭਾਜ ਦੈਤ ਇਕ ਸ਼ੁੰਭ ਪੈ ਗਇਓ ਤੁਰੰਗਮ ਡਾਰ। ਤਦੋਂ ਇੱਕ ਦੈਂਤ ਘੋੜੇ ਉੱਤੇ ਸਵਾਰ ਹੋ ਕੇ ਸ਼ੁੰਭ ਕੋਲ ਭੱਜ ਕੇ ਗਿਆ। ਆਨ ਸੁੰਭ ਪੈ ਤਿਨ ਕਹੀ ਸਕਲ ਯੁੱਧ ਕੀ ਬਾਤ। ਉਸਨੇ ਆ ਕੇ ਸ਼ੁੰਭ ਕੋਲ ਯੁੱਧ ਦੀ ਸਾਰੀ ਵਾਰਤਾ ਕਹੀ। ਤਬ ਭਾਜੇ ਦਾਨਵ ਸਭੈ ਮਾਰ ਲਿਓ ਤੋਇ ਭਰਾਤ। ਕਿ ਜਦੋਂ ਤੇਰੇ ਭਰਾ ਨਿਸ਼ੁੰਭ ਨੂੰ ਦੇਵੀ ਨੇ ਮਾਰ ਲਿਆ, ਤਦੋਂ ਸਾਰੇ ਦੈਂਤ ਰਣਭੂਮੀ ਵਿੱਚੋਂ ਭੱਜ ਆਏ। ਸਵਈਆ। ਸੁੰਭ ਨਿਸੁੰਭ ਹਣਿਓ ਸੁਣ ਕੈ ਬਰ ਬੀਰਨ ਕੇ ਚਿੱਤ ਸ਼ੋਭ ਸਮਾਇਓ। ਸ਼ੁੰਭ ਨੇ ਨਿਸ਼ੁੰਭ ਦਾ ਮਾਰਿਆ ਜਾਣਾ ਸੁਣਿਆ ਤਾਂ ਉਸ ਬਲਵਾਨ ਦੇ ਚਿੱਤ ਵਿੱਚ ਕ੍ਰੋਧ ਭਰ ਗਿਆ। ਸਾਜ ਚੜਿਓ ਗਜ ਬਾਜ ਸਮਾਜ ਕੈ ਦਾਨਵ ਪੁੰਜ ਲੀਏ ਰਣ ਆਇਓ। ਉਹ ਹਾਥੀਆਂ ਅਤੇ ਘੋੜਿਆਂ ਦੇ ਸਮੂਹ ਨੂੰ ਸਜਾ ਕੇ ਚੜ੍ਹ ਚੱਲਿਆ ਅਤੇ ਦੈਂਤਾਂ ਦੇ ਦਲ ਨਾਲ ਲੈ ਕੇ ਰਣ ਭੂਮੀ ਵਿੱਚ ਆ ਡਟਿਆ। ਭੂਮ ਭਿਆਨਕ ਲੋਥ ਪਰੀ ਲਖ ਸ਼ਰੋਣ ਸਮੂਹ ਮਹਾ ਬਿਸਮਾਇਓ। ਉਸ ਭਿਆਨਕ ਯੁੱਧ ਭੂਮੀ ਵਿੱਚ ਪਈਆਂ ਲੋਥਾਂ ਅਤੇ ਲਹੂ ਦੇ ਛੱਪੜ ਸਮੂਹ ਨੂੰ ਵੇਖ ਕੇ ਰਾਜਾ ਸ਼ੁੰਭ ਆਪਣੇ ਮਨ ਵਿੱਚ ਬਹੁਤ ਹੈਰਾਨ ਹੋਇਆ। ਮਾਨਹੁ ਸਾਰਸੁਤੀ ਉਮੜੀ ਜਲ ਸਾਗਰ ਕੇ ਮਿਲਬੈ ਕਹੋ ਧਾਇਓ। ਇੰਜ ਪ੍ਰਤੀਤ ਹੁੰਦਾ ਹੈ ਮਾਨੋ ਲਹੂ ਨਾਲ ਭਰੀ ਸਰਸਵਤੀ ਨਦੀ ਉਮੜ ਕੇ ਸਾਗਰ ਦੇ ਜਲ ਵਿੱਚ ਮਿਲਣ ਜਾ ਰਹੀ ਹੋਵੇ। ਚੰਡ ਪ੍ਰਚੰਡ ਸੋ ਕੇਹਰ ਕਾਲਿਕਾ ਔ ਸ਼ਕਤੀ ਮਿਲ ਜੁਧ ਕਰਿਓ ਹੈ। ਪ੍ਰਚੰਡ ਚੰਡੀ, ਸ਼ੇਰ, ਕਾਲੀ ਅਤੇ ਦੇਵ ਸ਼ਕਤੀਆਂ ਨੇ ਮਿਲ ਕੇ ਯੁੱਧ ਕੀਤਾ ਹੈ। ਦਾਨਵ ਸੈਨ ਹਤੀ ਇਨਹੂ ਸਭ ਇਉ ਕਹਿ ਕੈ ਮਨ ਕੋਪ ਭਰਿਓ ਹੈ। ਇਹਨਾਂ ਨੇ ਦੈਂਤਾਂ ਦੀ ਸਾਰੀ ਸੈਨਾ ਮਾਰ ਦਿੱਤੀ ਹੈ। ਇਹ ਕਹਿ ਕੇ ਸ਼ੁੰਭ ਦਾ ਮਨ ਕ੍ਰੋਧ ਨਾਲ ਭਰ ਗਿਆ। ਬੰਦ ਕਬੰਧ ਭਰਿਓ ਅਵਲੋਕ ਕੈ ਸੋਕ ਕੈ ਪਾਏ ਨ ਆਗੈ ਧਰਿਓ ਹੈ। ਭਰਾ ਨਿਸ਼ੁੰਭ ਦਾ ਪਿਆ ਹੋਇਆ ਧੜ ਵੇਖ ਕੇ ਦੁੱਖ ਨਾਲ ਉਸ ਨੇ ਅੱਗੇ ਪੈਰ ਨਹੀਂ ਧਰਿਆ।
ਧਾਇ ਸਕਿਓ ਨਾ ਭਇਓ ਭਏ, ਭੀਤੈ ਚੀਤਹਿ ਮਾਨੋ ਲੰਗ ਪਰਿਓ ਹੈ। ਉਹ ਇਤਨਾ ਭੈਭੀਤ ਹੋ ਗਿਆ ਕਿ ਅੱਗੇ ਚੱਲ ਨਾ ਸਕਿਆ। ਇੰਜ ਪ੍ਰਤੀਤ ਹੁੰਦਾ ਹੈ ਮਾਨੋ ਚਿੱਤਰੇ ਨੂੰ ਲੰਗ ਪੈ ਗਿਆ ਹੋਵੇ। ਫੇਰ ਕਹਿਓ ਦਲ ਕੋ ਜਬ ਸੁੰਭ, ਸੋ ਮਾਨ ਚਲੇ ਤਬ ਦੈਤ ਘਣੇ। ਜਦੋਂ ਫਿਰ ਸ਼ੁੰਭ ਨੇ ਫੌਜ ਨੂੰ ਹੁਕਮ ਦਿੱਤਾ, ਤਦੋਂ ਬਹੁਤ ਸਾਰੇ ਦੈਂਤ ਮੰਨ ਕੇ ਯੁੱਧ ਨੂੰ ਚੱਲ ਪਏ। ਗਜਰਾਜ ਸੋ ਬਾਜਨ ਕੇ ਅਸਵਾਰ, ਰਥੀ ਰਥ ਪਾਇਕ ਕੌਣ ਗਣੈ। ਵੱਡੇ ਵੱਡੇ ਹਾਥੀਆਂ ਅਤੇ ਘੋੜਿਆਂ ਦੇ ਸਵਾਰ, ਰੱਥਾਂ ਵਾਲੇ ਰਥ ਅਤੇ ਪੈਦਲ ਸੈਨਾ ਦੀ ਕੌਣ ਗਿਣਤੀ ਕਰ ਸਕਦਾ ਹੈ। ਤਹਾਂ ਘੇਰ ਲਈ ਚਹੁ ਔਰ ਤੇ ਚੰਡ, ਮਹਾ ਤਨ ਕੇ ਤਨ ਦੀਹੀ ਬਨੈ। ਵੱਡੇ ਸ਼ਰੀਰਾਂ ਵਾਲੇ ਦੈਂਤਾਂ ਨੇ ਉੱਥੇ ਚੌਹਾਂ ਪਾਸਿਆਂ ਤੋਂ ਮਹਾਨ ਚੰਡੀ ਨੂੰ ਘੇਰ ਲਿਆ ਹੈ। ਮਨੋ ਭਾਨ ਕੋ ਛਾਏ ਲਇਓ, ਉਮੜੈ ਕਨ ਘੋਰ ਘਮੰਡ ਘਟਾਨ ਸਣੈ। ਇੰਜ ਪ੍ਰਤੀਤ ਹੁੰਦਾ ਹੈ ਮਾਨੋ ਉਮੜੇ ਹੋਏ ਘਣੇ ਬੱਦਲਾਂ ਦੀਆਂ ਗੱਜਦੀਆਂ ਹੋਈਆਂ ਘਟਾਵਾਂ ਨੇ ਸੂਰਜ ਨੂੰ ਢੱਕ ਲਿਆ ਹੋਵੇ। ਦੋਹਰਾ। ਚਹੁ ਔਰ ਘੇਰੋ ਪਰਿਓ, ਤਬੈ ਚੰਡ ਇਹ ਕੀਨ। ਜਦੋਂ ਚੌਹਾਂ ਪਾਸਿਆਂ ਤੋਂ ਘੇਰਾ ਪੈ ਗਿਆ, ਤਦੋਂ ਚੰਡੀ ਨੇ ਇਹ ਕੰਮ ਕੀਤਾ। ਕਾਲੀ ਸੋ ਹਸ ਤਿਨ ਕਹੀ, ਨੈਣ ਸੈਨ ਕਰ ਦੀਨ। ਕਿ ਹੱਸ ਕੇ ਕਾਲੀ ਨੂੰ ਕਿਹਾ ਅਤੇ ਅੱਖਾਂ ਨਾਲ ਸੰਕੇਤ ਕਰ ਦਿੱਤਾ। ਕਬਿਤ। ਕੇਤੇ ਮਾਰ ਡਾਰੇ, ਉਹ ਕੇਤਕ ਚਬਾਏ ਡਾਰੇ, ਕੇਤਕ ਬਗਾਏ ਡਾਰੇ, ਕਾਲੀ ਕੋਪ ਤਬ ਹੀ। ਚੰਡੀ ਦੇ ਸੰਕੇਤ ਕਰਨ ਤੇ ਕਾਲੀ ਨੇ ਕ੍ਰੋਧ ਕਰਕੇ ਕਿਤਨੇ ਹੀ ਮਾਰ ਦਿੱਤੇ, ਕਿਤਨੇ ਹੀ ਚੱਬ ਸੁੱਟੇ ਅਤੇ ਕਿਤਨੇ ਹੀ ਚੁੱਕ ਕੇ ਪਰੇ ਸੁੱਟ ਦਿੱਤੇ। ਬਾਜ ਗਜ ਭਾਰੇ ਤੇ ਤੋ ਨਖਣ ਸੋ ਫਾਰ ਡਾਰੇ, ਐਸੇ ਰਨ ਭੈਕਰ ਨਾ ਭਇਓ ਆਗੈ ਕਬਹੀ। ਵੱਡੇ ਵੱਡੇ ਹਾਥੀ ਅਤੇ ਘੋੜੇ ਤਾਂ ਨਹੁੰਆਂ ਨਾਲ ਚੀਰ ਸੁੱਟੇ। ਅਜਿਹਾ ਭਿਆਨਕ ਯੁੱਧ ਅੱਗੇ ਕਦੇ ਵੀ ਨਾ ਹੋਇਆ ਸੀ। ਭਾਗੇ ਬਹੁ ਬੀਰ, ਕਾਹੂ ਸੁਧ ਨਾ ਰਹੀ ਸਰੀਰ, ਹਾਲ ਚਾਲ ਪਰੀ ਮਰੇ ਆਪਸ ਮੈਂ ਦਬਹੀ। ਬਹੁਤ ਸੂਰਮੇ ਭੱਜ ਚੱਲੇ, ਕਿਸੇ ਨੂੰ ਸਰੀਰ ਦੀ ਵੀ ਸੁੱਧ ਨਾ ਰਹੀ। ਅਜਿਹੀ ਹਲਚਲ ਮਚੀ ਕਿ ਅਨੇਕ ਸੂਰਮੇ ਆਪਸ ਵਿੱਚ ਹੀ ਇੱਕ ਦੂਜੇ ਦੇ ਹੇਠਾਂ ਆ ਕੇ ਦੱਬ ਕੇ ਮਰ ਗਏ। ਪੇਖ ਸੁਰ ਰਾਏ ਮਨ ਹਰਖ ਬਡਾਏ, ਸੁਰ ਪੂੰਜਨ ਬੁਲਾਏ, ਕਰੈ ਜੈ ਜੈਕਾਰ ਸਭ ਹੀ।
ਦੇਵਤਿਆਂ ਦਾ ਰਾਜਾ ਇੰਦਰ ਦੈਂਤਾਂ ਨੂੰ ਮਰਦਾ ਵੇਖ ਕੇ ਮਨ ਵਿੱਚ ਪ੍ਰਸੰਨ ਹੋਇਆ ਅਤੇ ਦੇਵਤਿਆਂ ਦੇ ਸਾਰੇ ਟੋਲਿਆਂ ਨੂੰ ਬੁਲਾ ਬੁਲਾ ਕੇ ਜੈ ਜੈਕਾਰ ਕਰਨ ਲੱਗਾ। ਕ੍ਰੋਧਮਾਨ ਭਇਓ ਕਹਿਓ ਰਾਜਾ ਸਭ ਦੈਤਨ ਕੋ, ਐਸੋ ਯੁੱਧ ਕੀਨੋ ਕਾਲੀ ਡਾਰਿਓ ਬੀਰ ਮਾਰ ਕੈ। ਸਾਰਿਆਂ ਦੈਂਤਾਂ ਨੂੰ ਕ੍ਰੋਧਵਾਨ ਹੋ ਕੇ ਰਾਜਾ ਸ਼ੁੰਭ ਨੇ ਕਿਹਾ ਕਿ ਕਾਲੀ ਨੇ ਅਜਿਹਾ ਯੁੱਧ ਕੀਤਾ ਹੈ ਅਤੇ ਸੂਰਮਿਆਂ ਨੂੰ ਮਾਰ ਸੁੱਟਿਆ ਹੈ। ਬਲ ਕੋ ਸੰਭਾਰ ਕਰ ਲੀਨੀ ਕਰਵਾਰ, ਡਾਰ ਪੈਠੋ ਰਨ ਮਧ ਮਾਰ ਮਾਰ ਇਉ ਉਚਾਰ ਕੈ। ਸ਼ੁੰਭ ਨੇ ਆਪਣੇ ਬਲ ਨੂੰ ਸੰਭਾਲ ਕੇ ਹੱਥ ਵਿੱਚ ਤਲਵਾਰ ਅਤੇ ਢਾਲ ਪਕੜ ਲਈ ਅਤੇ ਮਾਰੋ ਮਾਰੋ ਬੋਲਦਾ ਯੁੱਧ ਭੂਮੀ ਵਿੱਚ ਵੜ ਗਿਆ। ਸਾਥ ਭਏ ਸੁੰਭ ਕੇ ਸੋ ਮਹਾਬੀਰ, ਧੀਰ ਜੋਧੇ ਲੀਨੇ ਹਥਿਆਰ, ਆਪ ਆਪਣੇ ਸੰਭਾਰ ਕੈ। ਮਹਾਨ ਬਲਵਾਨ ਅਤੇ ਧੀਰਜਵਾਨ ਯੋਧੇ ਆਪਣੇ ਆਪਣੇ ਸ਼ਸਤਰ ਸੰਭਾਲ ਕੇ ਸ਼ੁੰਭ ਦੇ ਨਾਲ ਤੁਰ ਪਏ। ਐਸੇ ਚਲੇ ਦਾਨੋ ਰਬ ਮੰਡਲ ਛਪਾਨੋ, ਮਾਨੋ ਸਲਬ ਉਡਾਨੋ ਪੁੰਜ ਪਖਣ ਸੋ ਧਾਰ ਕੈ। ਦੈਂਤ ਇਸ ਤਰ੍ਹਾਂ ਚੱਲ ਪਏ ਮਾਨੋ ਸੂਰਜ ਮੰਡਲ ਨੂੰ ਲੁਕਾਉਣ ਲਈ ਟਿੱਡੀ ਦਲ ਖੰਭ ਧਾਰਨ ਕਰਕੇ ਉੱਡਿਆ ਜਾ ਰਿਹਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।